ਆਈ ਵਾਲਾ ਤੇ ਬਾਕੀ ਉਧਰ ਵਗ ਗਈ ਤੇ ਉੱਥੇ ਚੈੱਕਅਪ ਕਰੀ ਜਾਂਦੇ ਨੇ। ਚੈੱਕ ਜੇ ਕੋਈ ਤੁਹਾਨੂੰ ਉਹਨੇ ਬੁਲਾਇਆ ਵੀ ਤਾਂ ਕੱਲ੍ਹ ਸਰਜਰੀ ਹੋਈ ਹੈ ਜੀ ਰਾਮਾ ਮੰਡੀ ਤੇ ਉਹ ਦਿਖਾਉਣਾ। ਬਾਕੀ ਫੋਨ ਕਰ ਲਈ। ਠੀਕ ਹੈ, ਮੈਂ ਉਹਨੇ ਇਧਰੋਂ ਮੈਂ ਕਰਾ ਦਿੰਦਾ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕੋ, ਇਹ ਰਾਮਾ ਮੰਡੀ ਆ, ਬਠਿੰਡੇ ਜ਼ਿਲ੍ਹੇ ਦੇ ਬਹੁਤ ਪੁਰਾਣੀ ਮੰਡੀ ਹੈਗੀ। ਇੱਥੇ ਇੱਕ ਖੂਨਦਾਨ ਕੈਂਪ ਲੱਗਿਆ ਹੋਇਆ ਅੱਜ, ਤੇ ਉਹ ਕਿਹੜੀਆਂ ਸੰਸਥਾਵਾਂ ਨੇ ਲਾਇਆ, ਕਿਹੜੇ ਸਮਾਜ ਸੇਵੀ ਲੋਕ ਆ, ਉਹਨਾਂ ਨਾਲ ਗੱਲ ਕਰਾਂਗੇ। ਸਾਹਿਬਜ਼ਾਦਾ ਫਤਿਹ ਸਿੰਘ ਗਰੁੱਪ ਜਿਹੜਾ ਕਿ ਸਮਾਜ ਸੇਵਾ ਦੇ ਕੰਮ ਕਰ ਰਿਹਾ, ਉਹਨਾਂ ਦੇ ਨਾਲ ਜਿਹੜੇ ਜੁੜੇ ਹੋਏ ਮੈਂਬਰ ਨੇ ਤੇ ਉਹਨਾਂ ਚੋਂ ਵਿਨੋਦ ਜੈਨ ਜੀ ਨੇ ਸਾਡੇ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਿਨੋਦ ਜੈਨ ਜੀ, ਇਹ ਜਿਹੜਾ ਅੱਜ ਖੂਨਦਾਨ ਕੈਂਪ ਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹ ਜੈਨ ਕਾਲਜ ਵਿੱਚ ਲਗਾਇਆ ਜਾ ਰਿਹਾ ਹੈਗਾ, ਹੈਲਪਲਾਈਨ ਵੈਲਫੇਅਰ ਸੋਸਾਇਟੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਗਰੁੱਪ ਦੇ ਸਹਿਯੋਗ ਨਾਲ, ਜੋ ਕਿ ਰਾਮਾ ਮੰਡੀ ਦੇ ਹਮੇਸ਼ਾ ਹੀ ਸ- ਸਮਾਜ ਸੇਵੀ ਕੰਮਾਂ ਵਿੱਚ ਅੱਗੇ ਰਹਿੰਦੀ ਹੈ।
ਹਾਂਜੀ ਹਾਂਜੀ
ਜਿਵੇਂ ਕਿ ਆਪਣੇ ਹੈਲਪਲਾਈਨ ਵੈਲਫੇਅਰ ਸੋਸਾਇਟੀ ਦੇ ਮੈਂਬਰ ਬੋਬੀ ਲਹਿਰੀ ਜੀ, ਪ੍ਰਧਾਨ ਜੀ ਤੇ ਉਹਨਾਂ ਦੇ ਸਾਰੇ ਮੈਂਬਰ ਹਮੇਸ਼ਾ ਹੀ ਉਹਨਾਂ ਦੀ ਐਂਬੂਲੈਂਸਾਂ ਤੇ ਹਮੇਸ਼ਾ ਹੀ ਸਮਾਜ ਸੇਵੀ ਦੇ ਕੰਮਾਂ 'ਚ ਰਹਿੰਦੇ ਆ। ਸਾਹਿਬਜ਼ਾਦਾ ਫਤਿਹ ਸਿੰਘ ਦੇ ਜਿੰਨੇ ਟੀਮ ਮੈਂਬਰ ਹੈ, ਰਾਸ਼ਨ ਦੀ ਸੇਵਾ ਲਗਾਤਾਰ ਚੱਲਦੀ ਹੈ, ਬੂਟਾਂ ਦੀ ਸੇਵਾ ਜਾਂ ਵੀ ਕਿਸੇ ਵਿਆਹ ਸ਼ਾਦੀ ਦੇ ਕੋਈ ਗਰੀਬ ਪਰਿਵਾਰ ਹੁੰਦਾ ਹੁੰਦਾ ਉਹਨਾਂ ਦੇ ਸਹਿਯੋਗ ਦੀ ਸੇਵਾ ਚੱਲਦੀ ਰਹਿੰਦੀ ਹੈ।
ਹਾਂਜੀ। ਅੱਛਾ ਜੀ।
ਇੱਧਰ ਬਾਕੀ ਮੰਡੀ ਦੇ ਸਹਿਯੋਗ ਨਾਲ ਸਾ- ਹਮੇਸ਼ਾ ਹੀ ਸਾਡੀਆਂ ਸੇਵਾਵਾਂ ਚੱਲਦੀਆਂ ਰਹਿੰਦੀਆਂ ਨੇ ਤੇ ਨਾਲ ਦੀ ਨਾਲ ਹੀ ਅਸੀਂ ਬਲੱਡ ਕੈਂਪ ਦੇ ਵੀ ਕੈਂਪ ਲਗਾਉਂਦੇ ਹਾਂ। ਅੱਜ ਕੈਂਪ ਜੋ ਲਗਾਇਆ ਗਿਆ, ਜੈਨ ਕਾਲਜ ਕੋਲ ਲਗਾਇਆ ਗਿਆ ਤੇ ਸਾਰਿਆਂ ਦਾ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਿੰਘ ਗਰੁੱਪ ਆ ਜਿਹੜਾ ਆਪਾਂ ਪਹਿਲਾਂ ਗੱਲ ਕੀਤੀ ਸੀ, ਉਹਨਾਂ ਤੋਂ ਵਿੱਕੀ ਅਰੋੜਾ ਜੀ ਨੇ ਸਾਡੇ ਨਾਲ। ਹਾਂਜੀ ਵਿੱਕੀ ਅਰੋੜਾ ਜੀ, ਤੁਸੀਂ ਵੀ ਇਹਦੇ ਬਾਰੇ।
ਤੁਹਾਡਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ ਸਾਰੀ ਟੀਮ ਵੱਲੋਂ।
ਹਾਂਜੀ ਹਾਂਜੀ, ਹਾਂਜੀ।
ਸੋ ਅਸੀਂ ਸਾਹਿਬਜ਼ਾਦਾ ਫਤਿਹ ਸਿੰਘ ਗਰੁੱਪ ਵੱਲੋਂ ਰਾਸ਼ਨ ਦੀ ਸੇਵਾ ਕਰਦੇ ਹਾਂ ਜੀ।
ਅੱਛਾ ਜੀ।
ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਪਿਛਲੇ ਸੱਤ ਸਾਲਾਂ ਤੋਂ ਕਰ ਰਹੇ ਹਾਂ ਜੀ।
ਹਾਂਜੀ।
ਸੋ ਨਾਲ ਨਾਲ ਜੋ ਮਤਲਬ ਸਮਾਜ ਸੇਵਾ ਦੇ ਕੰਮ ਹੈ, ਜਿਵੇਂ ਬਲੱਡ ਕੈਂਪ ਹੈ ਵੀ, ਉਹ ਵੀ ਤਿੰਨ ਮਹੀਨੇ ਬਾਅਦ ਲਗਾਉਣੇ ਆ ਅਸੀਂ।
ਅੱਛਾ ਜੀ।
ਤੇ ਜਿਵੇਂ ਕੋਈ ਲੋੜਵੰਦ ਪਰਿਵਾਰ ਹੁੰਦਾ ਵਿਆਹ ਸ਼ਾਦੀਆਂ, ਗਰੀਬ ਕੁੜੀਆਂ ਦੇ ਵਿਆਹ ਦੇ ਵਿੱਚ ਵੀ ਹੈਲਪ ਕਰਦੇ ਗਰੁੱਪ ਸਾਰੇ।
ਹਾਂਜੀ
ਮਤਲਬ ਮੰਡੀ ਦਾ ਸਹਿਯੋਗ ਬਹੁਤ ਹੈ ਵੀਰੇ।
ਮੰਡੀ ਦੇ ਸਹਿਯੋਗ ਨਾਲ ਰਲ ਮਿਲ ਕੇ ਸਾਰਿਆਂ ਦੀ ਹੈਲਪ।
ਇਹ ਤੁਸੀਂ ਮੰਡੀ ਦੇ ਵਿੱਚ ਹੀ ਕਰਦੇ ਹੋ ਜਾਂ ਕੋਈ ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਕੋਈ ਤੁਹਾਡੇ ਤੱਕ?
ਰਾਮਾ ਮੰਡੀ ਦੇ ਵੀਰੇ ਜਿੰਨੇ ਨੇੜੇ ਨੇੜੇ ਪਿੰਡ ਹੈ ਸਾਰੇ, ਲਗਭਗ ਸਾਰੇ ਪਿੰਡਾਂ 'ਚ ਕਵਰਿੰਗ ਕੀਤੀ ਹੋਈ ਹੈ।
ਅੱਛਾ ਜੀ।
ਜਿਹੜੇ ਮਤਲਬ ਪਿੰਡ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਹੈ, ਜਿਹੜਾ ਕਮਾਈ ਕਰਕੇ ਨਹੀਂ ਮਤਲਬ ਆਪਦਾ ਗੁਜ਼ਾਰਾ ਕਰ ਸਕਦਾ, ਜਿਵੇਂ ਇਕੱਲੀਆਂ ਮਾਤਾ ਰਹਿੰਦੀਆਂ, ਉਹਨਾਂ ਨੂੰ ਮਤਲਬ ਅਹ, ਰਾਸ਼ਨ ਪਹੁੰਚਾਇਆ ਜਾਂਦਾ ਵੀਰੇ।
ਹਾਂਜੀ। ਹਾਂਜੀ ਹਾਂਜੀ।
ਪਿਛਲੇ ਸੱਤ ਸਾਲਾਂ ਤੋਂ ਟੀਮ ਲੱਗੀ ਹੋਈ ਹੈ, ਆਹ ਸਾਰੇ ਟੀਮ ਦੇ ਮੈਂਬਰ ਹੈ ਆਪਣੇ ਸਾਰੇ।
ਪਿੰਡ ਬੰਗੀ ਦੀਪਾ ਫਿਜ਼ੀਕਲ ਫੌਜੀ ਫਿਜ਼ੀਕਲ ਅਕੈਡਮੀ ਹੈ ਜਿਹੜੀ ਦਰਸ਼ਕੋ, ਉੱਥੇ ਵੀ ਇਹਨਾਂ ਵੀਰਾਂ ਨੇ ਜਿਹੜਾ ਇਹ ਗਰੁੱਪ ਆ ਬਾਬਾ ਫਤਿਹ ਸਿੰਘ ਦੇ ਨਾਮ ਤੇ ਬਣਿਆ ਹੋਇਆ ਹੈਗਾ, ਇਹਨਾਂ ਨੇ ਉੱਥੇ ਸਹਿਯੋਗ ਦਿੱਤਾ ਸੀ ਤੇ ਉੱਥੇ ਵਧੀਆ ਕੁਆਲਿਟੀ ਦੇ ਬੂਟ ਦਿੱਤੇ ਸੀ ਇਹਨਾਂ ਨੇ ਗੋਲਡ ਸਟਾਰ ਦੇ। ਇਸ ਤਰ੍ਹਾਂ ਨਹੀਂ ਸੀਗਾ ਵੀ ਕੋਈ ਸਸਤੇ ਦੇ ਕੇ ਮਤਲਬ ਫੋਟੋਆਂ ਖਿਚਾ ਲਈਆਂ ਹੋਣ। ਤੇ ਇਹ ਵਧਾਈ ਦੇ ਪਾਤਰ ਨੇ ਤੇ ਇਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਜੀ ਤੁਹਾਡਾ, ਕਿਉਂਕਿ ਚੰਗੇ ਕੰਮ ਕਰਨ ਲਈ ਕਿਸੇ ਨਾ ਕਿਸੇ ਪੰਜ ਚਾਰ ਬੰਦਿਆਂ ਨੂੰ, ਦਸ ਬੰਦਿਆਂ ਨੂੰ ਅੱਗੇ ਲੱਗਣਾ ਪੈਂਦਾ ਹੈਗਾ।
Thank you.
ਤੇ ਉਹਨਾਂ ਦੇ ਵਿੱਚੋਂ ਇਹ ਜਿਹੜੇ ਤੁਸੀਂ ਕੈਮਰੇ ਤੇ ਬੰਦੇ ਦੇਖ ਰਹੇ ਹੋ, ਇਹ ਉਹਨਾਂ ਦੇ ਵਿੱਚੋਂ ਹੀ ਨੇ ਜਿਹੜੇ ਚੰਗੇ ਕੰਮਾਂ ਨੂੰ ਉਤਸ਼ਾਹਿਤ ਕਰਨ ਦੇ ਨਾਲ ਨਾਲ ਆਪਣੇ ਵੱਲੋਂ ਵੀ ਯੋਗਦਾਨ ਪਾ ਰਹੇ ਆ। ਤੇ ਹੋਰ ਵੀ ਜੇਕਰ ਕੋਈ ਜ਼ਰੂਰਤ, ਜੇ ਕੋਈ ਜ਼ਰੂਰਤਮੰਦ ਕੋਈ ਪਹੁੰਚਣਾ ਚਾਹੇ।
ਹਾਂਜੀ ਹਾਂਜੀ ਵੀਰੇ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦੇ ਹਾਂ, ਜੇ ਕਈ ਵਾਰੀ ਕੋਈ ਲੋੜਵੰਦ ਪਰਿਵਾਰ ਹੁੰਦਾ ਵੀਰੇ, ਇਕੱਲੀਆਂ ਮਾਤਾ ਰਹਿੰਦੀਆਂ, ਇਕੱਲੇ ਪਰਿਵਾਰ ਜਿਹੜੇ ਮੰਨ ਲਓ ਕਮਾਈ ਦਾ ਸਾਧਨ ਜਿਨ੍ਹਾਂ ਕੋਲ ਨਹੀਂ ਹੈਗਾ, ਤਾਂ ਗਰੁੱਪ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਵੀਰੇ।
ਹਾਂਜੀ। ਹਾਂਜੀ। ਹਾਂਜੀ।
ਚੁਰਾਨਵੇਂ ਇੱਕ ਸੌ ਸੱਤਰ ਚੁਰਾਨਵੇਂ ਅੱਠ ਸੌ ਉਣਾਨਵੇਂ ਨੰਬਰ ਹੈ ਜੀ ਗਰੁੱਪ ਦਾ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਆਪਾਂ ਨੂੰ ਰਾਸ਼ਨ। ਗਰੁੱਪ ਵੱਲੋਂ ਵੀਰੇ ਬਿਲਕੁਲ ਟਰਾਂਸਪੇਰੈਂਟ ਕੰਮ ਹੈ।
ਤਾਂ ਆਪਣੀ ਰਾਏ।
ਜੇ ਤੁਸੀਂ ਸਾਨੂੰ ਦੱਸੋਗੇ ਮੰਨ ਲਓ ਪਰਿਵਾਰ ਬਾਰੇ, ਪਹਿਲਾਂ ਪਰਿਵਾਰ ਦੀ ਇਨਕੁਆਇਰੀ ਹੋਊਗੀ ਵੀਰੇ ਸਾਰੇ ਪਿੰਡ ਚੋਂ ਅਲੱਗ-ਅਲੱਗ, ਵੀ ਵਾਕਈ ਲੋੜਵੰਦ ਪਰਿਵਾਰ ਹੈਗਾ ਕਿ ਨਹੀਂ ਹੈਗਾ।
ਹਾਂਜੀ। ਅੱਛਾ ਜੀ। ਹਾਂਜੀ।
ਤੁਹਾਡਾ ਜਿਹੜਾ ਦਿੱਤਾ ਦਸਵੰਧ ਹੈ ਉਹ ਫਾਲਤੂ ਨਹੀਂ ਜਾਊਗਾ, ਮਤਲਬ ਵੈਸੇ ਨਹੀਂ ਆਪਾਂ ਦਿੰਦੇ ਵੀ ਤੁਸੀਂ ਕਹਿਤਾ ਜਾਂ ਇਹਨਾਂ ਨੇ ਕਹਿਤਾ ਵੀ ਆਪਾਂ ਜਾ ਕੇ ਸੇਵਾ ਦੇ ਆਏ, ਇਦਾਂ ਨਹੀਂ ਹੋਊਗਾ ਵੀਰੇ।
ਹਾਂਜੀ। ਹਾਂਜੀ।
ਸਾਰੀ ਟੀਮ ਵਾਲੇ ਜਿਹੜੇ ਮੰਨ ਲਓ ਇਨਕੁਆਇਰੀ ਕਰਕੇ ਪਰਿਵਾਰ ਦੀ, ਉਹ ਤੋਂ ਬਾਅਦ ਰਾਸ਼ਨ ਸ਼ੁਰੂ ਕਰਦੇ ਆ ਵੀਰੇ।
ਉਹ ਤੋਂ ਬਾਅਦ ਸ਼ੁਰੂ ਕਰਦੇ।
ਹਾਂਜੀ ਹਾਂਜੀ,
ਹਾਂਜੀ, ਇਹ ਸਾਰੇ ਸਮਾਜ ਸੇਵਾ ਦੇ ਕੰਮ ਆ ਜਿਹੜੇ ਇਹ ਕਰ ਰਹੇ ਆ। ਜੇ ਕਿਸੇ ਨੇ ਸੇਵਾ ਕਰਨੀ ਹੁੰਦੀ ਉਹ ਵੀ ਇਹਨਾਂ ਨਾਲ ਕਨੈਕਟ ਕਰ ਲੈਂਦਾ, ਤੇ ਜਿਹਨੂੰ ਜ਼ਰੂਰਤ ਆ ਗਈ ਉਹ ਵੀ ਇਹਨਾਂ ਨਾਲ ਕਨੈਕਟ ਕਰ ਲੈਂਦਾ। ਤੇ ਦੋਵੇਂ ਤਰ੍ਹਾਂ ਦੀ ਇਮਾਨਦਾਰੀ ਨਾਲ ਇਹ ਨੇਕ ਬੰਦੇ ਜਿਹੜੇ ਇਹ ਕੰਮ ਵਧੀਆ ਕਰ ਰਹੇ ਆ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
thank you ਜੀ, thank.
ਤੋਂ ਆਪਣੇ ਨਾਲ ਰਾਮਾ ਮੰਡੀ ਤੋਂ ਜੁੜੇ ਹੋਏ ਨੇ ਜੀ ਬੋਬੀ ਲਹਿਰੀ ਜੀ, ਸਵਾਗਤ ਹੈ ਜੀ। ਇਹ ਜਿਹੜਾ ਅੱਜ ਦਾ ਹੈਗਾ ਜੀ ਬਲੱਡ ਡੋਨੇਸ਼ਨ ਕੈਂਪ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ ਤੇ ਤੁਹਾਡੀ ਸੁਸਾਇਟੀ ਰਾਮਾ ਮੰਡੀ ਦੇ ਵਿੱਚ ਜਾਂ ਨੇੜੇ ਤੇੜੇ ਹੋਰ ਕੀ ਸੇਵਾਵਾਂ ਦੇ ਰਹੀ ਹੈ, ਉਹਦੇ ਬਾਰੇ ਵੀ ਦੱਸ ਦਿਓ।
ਹਾਂਜੀ, ਅੱਜ ਦਾ ਜੋ ਕੈਂਪ ਲਗਾਇਆ ਗਿਆ ਜੀ, ਬਲੱਡ ਕੈਂਪ, ਉਹ ਹੇਮਕੁੰਵਰ ਮਹਾਰਾਜ ਜੀ ਦੀ ਅਠਾਰ੍ਹਵੀਂ ਬਰਸੀ ਮੌਕੇ ਉਹਨਾਂ ਸ਼ਰਧਾਂਜਲੀ ਦਿੰਦੇ ਹੋਏ ਹੈਲਪਲਾਈਨ ਵੈਲਫੇਅਰ ਸੋਸਾਇਟੀ ਤੇ ਫਤਿਹ ਸਿੰਘ ਗਰੁੱਪ ਵੱਲੋਂ ਇਹ ਕੈਂਪ ਲਗਾਇਆ ਗਿਆ।
ਹਾਂਜੀ। ਅੱਛਾ ਜੀ। ਹਾਂਜੀ।
ਤੁਹਾਨੂੰ ਦੱਸਣਾ ਚਾਹੁੰਦਾ ਕਿ ਹੈਲਪਲਾਈਨ ਵੈਲਫੇਅਰ ਸੋਸਾਇਟੀ ਦੋ ਹਜ਼ਾਰ ਅੱਠ ਤੋਂ ਰਾਮਾ ਮੰਡੀ ਦੇ ਵਿੱਚ ਸਮਾਜਿਕ ਕੰਮ ਕਰ ਰਹੀ ਹੈ, ਜਿਸ ਦੇ ਵਿੱਚ ਅਸੀਂ ਸਾਡੇ ਕੋਲੇ ਪੰਜ ਤੋਂ ਛੇ ਐਂਬੂਲੈਂਸ ਹੈ।
ਅੱਛਾ ਜੀ। ਅੱਛਾ ਜੀ।
ਜੋ ਵੀ ਕੋਈ ਐਕਸੀਡੈਂਟ ਕੇਸ ਹੁੰਦਾ ਜੀ, ਸਾਡੀ ਐਂਬੂਲੈਂਸ ਕੋਸ਼ਿਸ਼ ਕਰਦੀ ਹੈ ਕਿ ਤੁਰੰਤ ਉੱਥੇ ਪਹੁੰਚੇ ਤੇ ਉਸ ਪੇਸ਼ੈਂਟ ਨੂੰ ਹਸਪੀਟਲ ਲੈ ਕੇ ਆਈਏ।
ਹਾਂਜੀ।
ਇਹ ਸਾਰੀ ਸੇਵਾ ਸਾਡੇ ਵੱਲੋਂ ਫ੍ਰੀ ਹੈ।
ਤੇ ਇਸ ਤਰ੍ਹਾਂ ਦੇ ਜਿਵੇਂ ਇਹ ਕੈਂਪ ਲਗਾਇਆ ਜਾਂਦਾ ਜੀ ਨਾ ਜੀ ਇਹਦੀ?
ਹਾਂਜੀ, ਅਸੀਂ ਤਕਰੀਬਨ ਸਾਲ ਦੇ ਵਿੱਚ ਤਿੰਨ ਤੋਂ ਚਾਰ ਕੈਂਪ ਲਗਵਾਉਂਦੇ ਰਹਿੰਦੇ ਜੀ, ਬਲੱਡ ਕੈਂਪ।
ਅੱਛਾ ਜੀ।
ਉਹਦੇ ਵਿੱਚ ਸਾਡਾ ਡੀਐਮਸੀ ਵੀ ਹੁੰਦਾ ਜੀ, ਏਮਸ ਹਸਪੀਟਲ ਵੀ ਹੁੰਦਾ ਜੀ ਬਠਿੰਡਾ।
ਅੱਛਾ ਜੀ।
ਤੇ ਨਾਲ ਹੀ ਅਸੀਂ ਬਠਿੰਡਾ ਦੇ ਪ੍ਰਾਈਵੇਟ ਜਿਹੜਾ ਬਲੱਡ ਬੈਂਕ ਹੈ, ਉਹਨਾਂ ਨੂੰ ਵੀ ਕੈਂਪ ਦਿੰਦੇ ਰਹਿੰਦੇ ਆ, ਕਿਉਂਕਿ ਜਿੱਥੇ ਵੀ ਜਿਹਨੂੰ ਕੋਈ ਜ਼ਰੂਰਤ ਹੁੰਦੀ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉੱਥੇ ਡੋਨਰ ਨੂੰ ਨਾ ਭੇਜਿਆ ਜਾਵੇ, ਤਾਂ ਜਿਹੜੇ ਡੋਨੇਸ਼ਨ ਇੱਥੇ ਸਾਡੇ ਡੋਨਰ ਕਰਦੇ ਆ, ਉਹ ਉੱਥੇ ਅਸੀਂ ਉਹਨਾਂ ਨੂੰ ਦਿਲਵਾ ਦਿੰਦੇ।
ਅੱਛਾ ਜੀ। ਹਾਂਜੀ। ਉਹ ਤੁਹਾਡੇ ਤੱਕ ਅਪਰੋਚ ਕਰਦੇ?
ਦੇਖੋ ਜੀ, ਸਰਟੀਫਿਕੇਟ ਤਾਂ ਅਸੀਂ ਇੱਕ ਜੋ ਦਿੰਦੇ ਆ, ਉਹ ਮੋਟੀਵੇਟ ਕਰਨ ਵਾਸਤੇ ਦਿੰਦੇ ਆ।
ਹਾਂਜੀ ਹਾਂਜੀ।
ਅਸੀਂ ਇਹ ਨਹੀਂ ਕਹਿੰਦੇ ਕਿ ਜੋ ਜਿਹਦੇ ਕੋਲ ਸਰਟੀਫਿਕੇਟ ਆ, ਉਸ ਨੂੰ ਬਲੱਡ ਮਿਲੂਗਾ।
ਹਾਂਜੀ ਹਾਂਜੀ।
ਸਾਡੇ ਨਾਲ ਕੋਈ ਵੀ ਬੰਦਾ ਕੰਟੈਕਟ ਕਰਦਾ ਹੈ, ਚਾਹੇ ਉਸਨੇ ਬਲੱਡ ਦਿੱਤਾ ਨਹੀਂ ਦਿੱਤਾ, ਸਾਡੀ ਕੋਸ਼ਿਸ਼ ਪੂਰੀ ਹੁੰਦੀ ਹੈ ਕਿ ਉਸ ਬੰਦੇ ਨੂੰ ਬਲੱਡ ਮਿਲੂਗਾ ਜੀ।
ਅੱਛਾ ਜੀ। ਅੱਛਾ ਜੀ। ਤੇ ਹੋਰ ਕੋਈ ਜਿਹੜੇ ਕੰਮ ਸਮਾਜ ਸੇਵਾ ਦੇ ਤੁਹਾਡੀ ਸੁਸਾਇਟੀ ਵੱਲੋਂ?
ਸਮਾਜ ਸੇਵਾ ਦੇਖੋ ਜੀ, ਅਹ ਸਾਡੀ ਸੁਸਾਇਟੀ ਜੋ ਵੀ ਕੋਈ ਨਹਿਰਾਂ ਦੇ ਵਿੱਚ ਲਾਸ਼ਾਂ ਆਉਂਦੀਆਂ, ਅਸੀਂ ਸਾਡੇ ਵਲੰਟੀਅਰ ਜਾਂਦੇ ਆ, ਪੁਲਿਸ ਦੀ ਹਾਜ਼ਰੀ ਵਿੱਚ ਉਹਨਾਂ ਨੂੰ ਕੱਢਿਆ ਜਾਂਦਾ ਹੈ।
ਅੱਛਾ ਜੀ। ਹਾਂਜੀ।
ਜੇ ਤਾਂ ਕੋਈ ਪਹਿਚਾਣ ਹੋ ਜਾਂਦੀ ਹੈ ਤਾਂ ਠੀਕ ਹੈ ਜੀ, ਨਹੀਂ ਫਿਰ ਉਸ ਨੂੰ ਬਹੱਤਰ ਘੰਟਿਆਂ ਬਾਅਦ ਅਸੀਂ ਸਾਡੀ ਸੁਸਾਇਟੀ ਵੱਲੋਂ ਅਹ ਪੁਲਿਸ ਦੀ ਕਾਰਵਾਈ ਤੋਂ ਬਾਅਦ ਸਾਡੀ ਸੁਸਾਇਟੀ ਵੱਲੋਂ ਉਹਦਾ ਸੰਸਕਾਰ ਕਰ ਦਿੱਤਾ ਹੈ।
ਠੀਕ ਹੈ ਜੀ। ਅੱਛਾ ਜੀ। ਤੁਹਾਡੇ ਵੱਲੋਂ ਆਪਣੇ ਆਪ?
ਬਿਲਕੁਲ ਜੀ, ਬਿਲਕੁਲ।
ਅੱਛਾ ਜੀ। ਤੇ ਬੌਬੀ ਲਹਿਰੀ ਜੀ ਨੇ ਜੀ ਰਾਮਾ ਮੰਡੀ ਤੋਂ ਤੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ ਦੋ ਹਜ਼ਾਰ ਅੱਠ ਤੋਂ ਲੈ ਕੇ। ਤੇ ਦੂਸਰਾ ਵੀ ਜਿਹੜਾ ਆਪਾਂ ਗਰੁੱਪ ਦੱਸਿਆ ਸੀ, ਬਾਬਾ ਫਤਿਹ ਸਿੰਘ ਦੇ ਨਾਮ ਤੇ ਬਣਿਆ ਹੋਇਆ ਹੈਗਾ। ਤੇ ਇਹ ਸੁਸਾਇਟੀਆਂ ਆਪਣੇ ਤਰੀਕੇ ਨਾਲ ਜੇ ਕੰਮ ਕਰ ਰਹੀਆਂ ਨੇ, ਜਿਨ੍ਹਾਂ ਨੇ ਸਹਿਯੋਗ ਕਰਨਾ ਹੁੰਦਾ ਉਹ ਇਹਨਾਂ ਨੂੰ ਪੈਸਾ ਜਾਂ ਹੋਰ ਤਰੀਕੇ ਦੀਆਂ ਚੀਜ਼ਾਂ ਉਪਲਬਧ ਕਰਵਾਉਂਦੇ ਆ। ਤੇ ਜਿਹੜੇ ਜ਼ਰੂਰਤਮੰਦ ਲੋਕ ਨੇ ਉਹੀ ਇਹਨਾਂ ਨਾਲ ਕੰਟੈਕਟ ਕਰਨ, ਕੋਈ ਨਜਾਇਜ਼ ਫਾਇਦਾ ਚੱਕਣ ਖਾਤਰ ਵੀ ਨਾ ਬੇਵਜ੍ਹਾ ਫੋਨ ਕਰੋ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ। ਸਮਾਜ ਸੇਵੀ ਲੋਕਾਂ ਦੇ ਸਿਰ ਤੇ ਹੀ ਇਹ ਚੀਜ਼ਾਂ ਚੱਲਦੀਆਂ ਨੇ।